ਲਓ ਵੀ ਆਪਾਂ ਤੁਹਾਨੂੰ ਕਿਹਾ ਸੀ ਸਵੇਰੇ ਦਿਖਾਵਾਂਗੇ, ਰਾਤ ਰਾਤ ਜ਼ਿਆਦਾ ਟਾਈਮ ਹੋ ਗਿਆ, ਹੁਣ ਗਿਆਰਾਂ ਵੱਜ ਗਏ ਵੀ ਲੱਗ ਗਿਆ ਟਾਈਮ ਥੋੜ੍ਹਾ ਜ਼ਿਆਦਾ, ਕਿਉਂਕਿ ਜੌਂਡੀਅਰ ਅੱਜ ਖੜ੍ਹੇ ਸੀ ਫੋਰ ਬਾਈ ਫੋਰ ਝੋਟੇ ਤਿੰਨ ਖੜ੍ਹੇ ਸੀ, ਉਹ ਰੈਡੀ ਕਰਨੇ ਸੀ, ਉਹਨਾਂ ਦੀ ਵੀਡੀਓ ਕੋਈ ਨਹੀਂ ਪਾਈ ਗਈ ਤੇ ਨਾ ਹੀ ਬਣਾਈ ਗਈ ਆ। ਜਦੋਂ ਉਹ ਕੱਲ੍ਹ ਨੂੰ ਪਾਵਾਂਗੇ ਇਹਦੀ ਵੀਡੀਓ, ਜੇ ਮੁੰਡੇ ਕਿਸੇ ਨੇ ਬਣਾਈ ਹੋਈ। ਤੇ ਆਪਾਂ ਉਹ ਜੀਪ ਰੈਡੀ ਕੀਤੀ ਆ, ਮੋਗੇ ਵਾਲੇ ਭਰਾ ਵਾ ਆਪਣੇ, ਕਿਸੇ ਨੇ ਜੀਪ ਰੈਡੀ ਕਰਾਉਣੀ ਸਾਨੂੰ ਦੱਸਿਓ, ਬਾਹਲੇ ਘੈਂਟ ਬੰਦੇ ਆ ਜਿਹਨਾਂ ਜੀਪ ਰੈਡੀ ਕੀਤੀ ਆ ਇਹ। ਤੇ ਨਹੀਂ ਜੀਪ ਤੇ ਇੰਨੀਆਂ ਰੂਹਾਂ ਲਾ ਦੀਆਂ, ਉਹ ਕਹਿੰਦੇ ਡਿੱਕ ਤੇ ਵੀ ਓਨੀ ਹੀ ਲਾ ਦਿਓ, ਤੇ ਆਪਾਂ ਓਨੇ ਹੀ ਡਿੱਕ ਤੇ ਰੂਹਾਂ ਲਾ ਦੀਆਂ। ਜੀਪ ਦੇਖੋ ਹੁਣ ਬਾਹਲਾ ਹੀ ਜ਼ਿਆਦੇ ਸੋਹਣੀ ਜੀਪ ਬਣਾਈ ਆ ਝੋਟਿਆਂ ਨੇ, ਇਹ ਸਿਰਾ ਕਰਾਇਆ ਜਮਾਂ ਸਿਰਾ ਬਿੱਲੀ ਐ ਵੀਰੇ। ਮੈਂ ਜਿੰਨੀ ਜੀਪ ਰੈਡੀ ਘੈਂਟ ਕੀਤੀ ਆਪਾਂ ਉਹਨਾਂ ਘੈਂਟ ਕੰਮ ਕਰਤਾ ਨਾ। ਵੀਰ ਉਹਨੇ ਜੀਪ ਵਾਲੀ ਖੜਾ ਕੇ, ਜਿੰਨਾ ਜੀਪ ਰੈਡੀ ਕੀਤੀ ਉਹੀ ਖੜਾ ਕੇ ਆ।
ਮੈਂ ਕਿਹਾ ਬਾਅਦ ਬੈਟਰੀ ਨਾ ਡਾਊਨ ਹੋ ਜਾਏ ਮੈਂ ਕਿਹਾ ਬੈਟਰੀ ਨਾ ਡਾਊਨ ਹੋ ਜਾਏ।
ਮਾੜੀ ਆਵਾਜ਼ ਘਟਾ ਦੇ, ਆਵਾਜ਼ ਘਟਾਈ। ਲਓ ਜੀ, ਦੋ ਵੂਫਰ ਲਾਏ ਆ, ਚਾਰ ਓਵਰ ਲਾਏ ਆ, ਬਿੱਕ ਸਾਰਾ ਕੁਛ ਆਪਦਾ।
ਡੈਕ ਆਪਦਾ ਬਣਾ ਕੇ ਵਿੱਚ ਲਾਤਾ।
ਤੇ ਇੱਕ ਵੀਰ ਹੁਣੇ ਕਹਿੰਦੇ ਡਿਸਪਲੇ ਸਾਨੂੰ ਇਹ ਚਾਹੀਦਾ ਹਨਾ, ਹਾਂ ਇਹ ਚਾਹੀਦਾ।
ਮੂਰੇ ਬੰਦੇ ਕਹਿੰਦੇ ਵੀ ਮੂਰੇ ਮੂਰੇ ਕਹਿੰਦੇ ਪਲੇਅਰ ਐਂਡਰੋਇਡ ਚਾਹੀਦੇ, ਨਹੀਂ ਤਾਂ ਆਪਣਾ ਲਾਉਣ ਲੱਗੇ ਸੀਗੇ। ਫੇਰ ਵੀ ਇੰਟਰਫੇਸ ਦਾ ਵਧੀਆ ਲਾਤਾ ਪਲੇਅਰ ਸੈੱਟ ਕਰਦਾ।
ਤੇ ਹੂੰ ਬਾਈ ਨੇ ਹਨਾ ਬਹੁਤ ਸੋਹਣੀ ਬਣੀ।
ਬਾਈ ਬਹੁਤ ਪਿਆਰੀ ਬਣੀ ਗੱਡੀ। ਹਾਂ ਹਾਂ, ਬਾਕੀ ਫਿਟਿੰਗ ਪ੍ਰੋਪਰ ਕਰਤੀ, ਉਵੇਂ ਹੀ ਜਿੱਕ ਜੁੱਕ ਲਾ ਕੇ ਜਿਵੇਂ ਮਰਜ਼ੀ ਲਾ ਲੈ ਪੇਟੀ ਨੂੰ,
ਪਤਾ ਕੀ ਆ ਵੀਰੇ ਹੁਣੇ ਜਿੰਨੇ ਜੀਪ ਵੀਰੇ ਹੁਣੇ ਪਤਾ ਕੀ ਆ, ਜਿੰਨੀ ਜੈਨੂਅਲ ਜੀਪ ਆ ਉਵੇਂ ਦਾ ਡੈਕ ਲਾਇਓ, ਆਪਾਂ ਉਵੇਂ ਦਾ ਬਣਾਤਾ ਵੀ।
ਉਵੇਂ ਹੀ ਉਵੇਂ ਦਾ ਡੈਕ ਲਾ। ਉਹ ਜਿਹਾ ਜਿਵੇਂ ਵੀਰਾ ਭਾਲਦਾ ਸੀਗਾ ਉਵੇਂ ਸੋਹਣੀ, ਜਿਵੇਂ ਕਰੀਮ ਲੈਦਰ ਨਾਲ ਮੈਚਿੰਗ ਕਰਤਾ, ਉੱਪਰ ਵਾਈਟ ਲਾਈਟਾਂ ਕਈਆਂ ਉਹਨੇ।
ਹਾਂ ਉਵੇਂ ਦਾ ਬਣਾਤਾ ਵੀ ਕਮੀ ਨਹੀਂ ਛੱਡੀ ਕੋਈ ਵੀ, ਐ ਨਾ ਕੋਈ ਬਾਹਲੀ ਵੱਡੀ ਸੀਟ ਰੋਕੀ ਆ ਹਨਾ, ਤੇ ਨਾ ਕੋਈ ਉਵੇਂ ਲਬੜ ਤਬੜ, ਜਮਾਂ ਐ ਸਿਰਾ ਲਾ ਕੇ ਤਾਂ ਵਾਹ ਸਿਰਾ ਨਾ ਵਾਹ ਨਾ।
ਆਵਾਜ਼ ਵੀ ਇੰਨੀ ਕੁ ਪਿਆਰੀ ਬਣੀ, ਪਾੜਦੀ ਭੋਰਾ ਨਹੀਂ ਆਵਾਜ਼। ਹੂੰ
ਪਿੱਛੇ ਉਹ ਕਹਿੰਦੇ ਐ ਸੀਟ ਉਵੇਂ ਬਣਾ ਦਿਓ, ਤੇ ਪਿੱਛੇ ਕਹਿੰਦੇ ਲੋਗੋ ਲਾਤਾ ਕੁੱਕੀ ਵਾਲਿਆਂ ਦਾ, ਕੁੱਕੀ ਵਾਲਿਆਂ ਦਾ ਜੀ। ਬਾਹਲੀ ਸੋਹਣੀ ਜੀ ਬਣਾਈ ਆ, ਐਂਡ ਕਰਾਤਾ ਬੰਦੇ ਨੇ ਨਾ, ਬਾਹਲੀ ਪਿਆਰੀ ਆ ਜੀ। ਸੈਲਫ ਸੁਲਫ ਵੀ ਐ ਚੱਕਦੀ ਐ ਜਿਵੇਂ ਕੋਈ ਨਵੀਂ ਗੱਡੀ ਦਾ ਸਵਾਦ ਵੀ ਯਾਰ ਐਂ ਹੀ ਹੁੰਦਾ ਬਾਈ, ਗੱਡੀ ਨਵੀਂ ਵਾਂਗੂ ਸੈਲਫ ਚੱਕੇ ਹਨਾ, ਵੀ ਐਂ ਚੱਕਦੇ ਕੜਕਦੇ ਨੇ ਸੈਲਫ।
ਕਰਦੇ ਆ ਬੰਦ।
ਹਾਂ ਕਰਦੇ ਕਰਦੇ ਬਸ
ਮੈਂ ਤੁਰਾਂ ਬੱਚੇ ਆ ਗਏ, ਬੱਚੇ ਆ ਗਏ।
ਇਹਦਾ ਮਾੜਾ ਜਿਹਾ ਰਹਿੰਦਾ ਸਟੀਅਰਿੰਗ ਫੇਰ ਚੇਂਜ ਕਰਨਾ, ਬਾਕੀ ਸਾਰਾ ਓਕੇ ਆ। ਹਾਂ ਹਾਂ ਬਈ ਮੈਂ ਛੱਡਿਆ ਛੱਡਿਆ ਹਾਂ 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 ਹਾਂ।
ਮੈਂ ਜਾਵਾਂ ਬਸ, ਓਕੇ, ਮੇਰਾ ਮੇੜ ਮੇੜਤਾ ਦਾ ਤੇਰਾ ਫੋਨ ਆਈ ਜਾਂਦਾ ਤੇਰਾ।
ਲਓ ਜੀ ਤੇਰਾ ਟਾਇਰ ਟੂਰ ਦੇਖੋ ਲਾਏ ਲਏ।
ਹੈਲੋ, ਮੈਂ ਜਾਵਾਂ ਫਿਰ, ਮੇਰਾ ਨਿਬੜ ਗਿਆ ਸਾਰਾ।
ਹਾਂ ਬਈ ਐਂਡ ਕਰਾਇਆ ਪੇਂਟ ਦੇਖਿਆ ਵੀ ਪੇਂਟ ਬੋਲਦਾ ਨਾ ਮੂੰਹ ਨੇ, ਕੰਮ ਬਾਹਲਾ ਸੋਹਣਾ ਕੀਤਾ ਵੀਰੇ ਦਾ ਯਾਰ।
ਚਾਬੀ ਇੱਕ ਬਾਈ ਕੋਲ ਹੈਗੀ, ਬਾਬਾ ਦਾ ਲਾ ਲਈ ਪੰਜਾਬ ਦਾ
ਇਹ ਮੋਗੇ ਦੇ ਆ ਵੀਰੇ ਹੁਣੇ, ਜੇ ਨੂੰ ਨੰਬਰ ਚਾਹੀਦਾ ਸਾਨੂੰ ਮੈਸੇਜ ਕਰ ਲਿਓ।
ਲਿਆਂਦੀ ਉਸ ਤੋਂ ਬਾਅਦ ਲੈ ਕੇ ਨਹੀਂ ਆਂਦੀ ਅਸੀਂ।
ਸਿਰਾ ਲਾਇਆ ਹੋਇਆ ਜਮਾ ਸਿਰਾ, ਜਿਹਨੂੰ ਕਹਿ ਦਈਏ ਸਿਰਾ, ਉਹ ਲਾਇਆ ਹੋਇਆ ਬੰਦਿਆਂ ਦਾ ਨੇ। ਜੈਨੂਅਲ ਬਣਾਈ ਬਾਈ ਕਿਸੇ ਨੇ, ਮੁੰਡੇ ਮੁਹਾਲੀ ਦੇ ਆ ਵੀਰ ਜਿਨ੍ਹਾਂ ਨੇ ਤਿਆਰ ਕਰਾਈ, ਕਿਉਂਕਿ ਚੰਡੀਗੜ੍ਹ ਥੋੜ੍ਹਾ ਚੱਲਣ ਦਾ ਜਾਂਦਾ, ਪਰ ਜੈਨੂਅਲ ਚੀਜ਼ ਜੈਨੂਅਲ ਜੈਨੂਅਲ ਟਾਇਰ ਵੀ ਜੈਨੂਅਲ, ਜਮਾ ਜਮਾ ਜੈਨੂਅਲ ਆਈਟਮ ਬਣਾਈ। ਆਪਾਂ ਉਦੋਂ ਸਿਰਾ ਲਾਤਾ।